ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਸਵਾਗਤ ਹੈ ਤੁਹਾਡਾ Sonia Talks and Teaching ਵਿੱਚ। ਅੱਜ ਅਸੀਂ ਕਰਾਂਗੇ ਦਿਨਾਂ ਦੇ ਨਾਂ। ਇਸ ਤੋਂ ਪਹਿਲਾਂ ਵੀ ਮੈਂ ਵੱਖ-ਵੱਖ ਵੀਡੀਓ ਪਾਈਆਂ ਨੇ, ਜਿਵੇਂ ਕਿ ਫਲਾਂ ਦੇ ਨਾਂ, ਸਬਜ਼ੀਆਂ ਦੇ ਨਾਂ, ਸਰੀਰ ਦੇ ਅੰਗਾਂ ਦੇ ਨਾਂ, ਦੋ ਅੱਖਰ ਵਾਲੇ ਸ਼ਬਦ, ਤਿੰਨ ਅੱਖਰ ਵਾਲੇ ਸ਼ਬਦ, ਸਾਰੀਆਂ ਮਾਤਰਾਵਾਂ। ਉਹਨਾਂ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਣਗੇ। ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ ਤੇ ਵੀਡੀਓਜ਼ ਨੂੰ ਦੇਖ ਸਕਦੇ ਹੋ। ਤੇ ਬੱਚਿਓ, ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਕੋਈ ਵੀ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ। ਸਭ ਤੋਂ ਪਹਿਲਾਂ ਹਫਤੇ ਵਿੱਚ ਕਿੰਨੇ ਦਿਨ ਹੁੰਦੇ ਨੇ ਬੱਚਿਓ? ਸੱਤ ਦਿਨ। ਸੱਤ ਦਿਨ ਹੁੰਦੇ ਨੇ। ਸੋਮਵਾਰ, ਸੋਮਵਾਰ, ਮੇਰੇ ਨਾਲ ਨਾਲ ਦੁਹਰਾਓ, ਮੰਗਲਵਾਰ, ਮੰਗਲਵਾਰ, ਬੁੱਧਵਾਰ, ਬੁੱਧਵਾਰ, ਵੀਰਵਾਰ, ਵੀਰਵਾਰ, ਸ਼ੁੱਕਰਵਾਰ, ਸ਼ੁੱਕਰਵਾਰ, ਸ਼ਨੀਵਾਰ, ਸ਼ਨੀਵਾਰ, ਐਤਵਾਰ, ਐਤਵਾਰ। ਇੱਕ ਵਾਰ ਫਿਰ ਤੋਂ ਅਸੀਂ ਇਨ ਦਿਨਾਂ ਨੂੰ ਦੁਹਰਾਵਾਂਗੇ। ਹਫਤੇ ਵਿੱਚ ਕਿੰਨੇ ਦਿਨ ਹੁੰਦੇ ਨੇ ਬੱਚਿਓ? ਸੱਤ ਦਿਨ ਹੁੰਦੇ ਨੇ। ਤੁਸੀਂ ਆਪਣੀ ਨੋਟਬੁੱਕ ਵਿੱਚ ਵੀ ਇਹਨਾਂ ਨੂੰ ਰਾਈਟ ਡਾਊਨ ਕਰ ਸਕਦੇ ਹੋ, ਲਿਖ ਸਕਦੇ ਹੋ। ਉਸ ਤੋਂ ਤੁਹਾਨੂੰ ਈਜ਼ੀ ਹੋ ਜਾਏਗਾ ਸਿੱਖਣਾ ਦਿਨਾਂ ਦੇ ਨਾਂ। ਤਾਂ ਬੱਚਿਓ, ਮੇਰੇ ਨਾਲ ਨਾਲ ਤੁਸੀਂ ਵੀ ਰਿਪੀਟ ਕਰਿਓ। ਹਫਤੇ ਵਿੱਚ ਕਿੰਨੇ ਦਿਨ ਹੁੰਦੇ ਨੇ ਬੱਚਿਓ? ਸੱਤ। Very good. ਸੋਮਵਾਰ, ਸੋਮਵਾਰ, ਮੰਗਲਵਾਰ, ਮੰਗਲਵਾਰ, ਬੁੱਧਵਾਰ, ਬੁੱਧਵਾਰ, ਵੀਰਵਾਰ, ਵੀਰਵਾਰ, ਸ਼ੁੱਕਰਵਾਰ, ਸ਼ੁੱਕਰਵਾਰ, ਸ਼ਨੀਵਾਰ, ਸ਼ਨੀਵਾਰ, ਐਤਵਾਰ, ਐਤਵਾਰ। ਬੱਚਿਓ, ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤਾਂ ਕਮੈਂਟ ਬਾਕਸ ਵਿੱਚ ਮੈਨੂੰ ਦੱਸਿਓ ਕਿ ਦਿਨਾਂ ਦੇ ਨਾਂ ਤੇ ਮੈਂ ਕੁਇਜ਼ ਲੈ ਕੇ ਤੁਹਾਡੇ ਲਈ ਆਵਾਂ। ਜੇਕਰ ਯੈਸ ਤੇ ਪਲੀਜ਼ ਕਮੈਂਟ ਕਰਿਓ। ਛੇਤੀ ਹੀ ਮਿਲਦੇ ਹਾਂ ਅਗਲੀ ਵੀਡੀਓ ਰਾਹੀਂ। ਉਦੋਂ ਤੱਕ ਤੁਸੀਂ ਇਸ ਵੀਡੀਓ ਨੂੰ ਵੇਖੋ ਤੇ ਸਿੱਖੋ ਦਿਨਾਂ ਦੇ ਨਾਂ ਤੇ ਯਾਦ ਨਾਲ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ।